K P S Gill ਦੇ ਮਤਰੇਏ ਭਰਾ ਨੂੰ ਭਰਾ ਦੱਸ ਕੇ ਕੀਤੀ ਗਈ ਇੰਟਰਵਿਊ ਬੜੀ ਚਰਚਾ ਵਿੱਚ ਹੈ। ਲੁਧਿਆਣੇ ਲਾਗਲੇ ਜਾਣਦੇ ਕਿ ਕਿਵੇਂ ਇਹ ਡਿੱਕੀ ਗਿੱਲ ਕੈਂਟਾਂ ਦਾ ਸਰਗਨਾ ਬਣ ਕੇ ਨੌਜਵਾਨਾਂ ਦਾ ਸ਼ਿਕਾਰ ਕਰਦਾ ਕਰਵਾਉਂਦਾ ਰਿਹਾ ਤੇ ਕੈਂਟਾਂ ਨੂੰ ਅੱਡੇ ਮੁਹੱਈਆ ਕਰਦਾ ਰਿਹਾ। ਅਚਾਨਕ ਹੀ ਇਸ ਨੂੰ ਲੋਕਾਂ 'ਚ ਪੇਸ਼ ਕਰਨ ਪਿੱਛੇ ਮਕਸਦ ਇਸ ਨੂੰ ਸਿਆਸਤ ਵਿੱਚ ਲਿਆਉਣਾ ਵੀ ਹੋ ਸਕਦਾ ਤੇ ਲੋਕਾਂ ਦਾ ਇਸ ਪਾਸੇ ਧਿਆਨ ਪਾ ਕੇ ਕੋਈ ਹੋਰ ਕਾਰਵਾਈ ਕਰਨਾ ਵੀ। ਇਹ ਵਰਤਾਰਾ ਦੇਖਦਿਆਂ ਖਿਆਲ ਆਇਆ ਕਿ ਭਾਰਤੀ ਸਟੇਟ ਕਿੰਨੀ ਚਤਰ ਤੇ ਕਮੀਨੀ ਹੈ। ਇਤਿਹਾਸ ਵਿੱਚ ਪੰਜਾਬ ਦਾ ਬੁੱਚੜ ਕੌਣ ਕਹਾਇਆ ਜਾਵੇਗਾ? ਇਹ ਵੀ ਉਸਨੇ ਤੈਅ ਕੀਤਾ ਕਿ ਉਹ ਇੱਕ ਪੱਗ ਵਾਲਾ ਹੋਵੇਗਾ K P S Gill, ਤੇ K P S Gill ਨੂੰ ਚਲਾਉਣ ਵਾਲਾ op sharma ਲੁਕੋ ਲਿਆ, ਜੋ ਉਸਦੇ ਨਾਲ ਡੀਜੀਪੀ ਇੰਟੈਲੀਜੈਂਸ ਸੀ। K P S Gill ਬੁੱਚੜ ਸੀ ਤੇ op sharma ਇਸ ਬੁੱਚੜ ਦਾ ਬਾਪ, ਜੋ ਸਿੱਖ ਜਵਾਨੀ ਦੇ ਕਤਲੇਆਮ ਦੀ ਸੂਚੀ ਤੇ ਵਿਉਂਤ ਬਣਾਉਂਦਾ ਸੀ। ਅੱਗੇ ਸ਼ਰਮੇ ਦੇ ਹੋਰ ਬਾਪਾਂ ਦੀ ਕਤਾਰ ਸੀ, ਜੋ ਦਿੱਲੀ ਜਾ ਕੇ ਮੁੱਕਦੀ ਸੀ, ਜਿਨ੍ਹਾਂ ਵਿੱਚੋਂ ਇੱਕ ਪੰਜਾਬ ਦਾ ਗਵਰਨਰ surinder nath ਵੀ ਸੀ। ਇੱਕ ਸ਼ੱਕੀ ਹਵਾਈ ਹਾਦਸੇ 'ਚ ਉੱਨੀ ਸੌ ਚੁਰਾਨਵੇਂ ਵਿੱਚ ਗਵਰਨਰ surinder nath ਦੀ ਮੌਤ ਹੋ ਗਈ ਸੀ। ਅਸੀਂ ਬੁੱਚੜ ਹੱਥਾਂ ਬਾਰੇ ਜਾਣਦੇ ਹਾਂ, ਪਰ op sharma, surinder nath ਤੇ ਇਹਨਾਂ ਤੋਂ ਉੱਪਰਲੇ ਬੁੱਚੜ ਦਿਮਾਗਾਂ ਬਾਰੇ ਬਹੁਤ ਘੱਟ ਜਾਣਕਾਰੀ ਮਿਲਦੀ। ਕੀ ਕੋਈ ਪੱਤਰਕਾਰ ਹੋਸਟ ਓਪੀ ਸ਼ਰਮੇ, surinder nath ਬਾਰੇ ਵੀ ਕਦੇ ਕੋਈ ਪੋਡਕਾਸਟ ਕਰੇਗਾ? ਉਹਨਾਂ ਦੇ ਪੀੜਤਾਂ ਤੋਂ ਪੁੱਛੇਗਾ? ਉਹਨਾਂ ਦੇ ਰਿਸ਼ਤੇਦਾਰ ਲੱਭ ਕੇ ਇੰਟਰਵਿਊ ਕਰੇਗਾ?